ਰਮੇਸ਼ ਕੁਮਾਰ ਤ੍ਰੇਹਨ, ਬਟਾਲੇ ਤੋਂ ਤ੍ਰੇਹਨ ਬੋਲ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ, ਤਰੇਹਨਾਂ ਦੀ ਮੇਲ ਜਿਹੜੀ ਹੈ ਉਹ ਸਤਾਰਾਂ ਤਰੀਕ ਨੂੰ ਲੱਗ ਰਹੀ ਹੈ। ਸਾਰੇ ਤ੍ਰੇਹਨ ਪਰਿਵਾਰਾਂ ਨੂੰ ਮੈਂ ਕਹਿਣਾ ਵੀ ਉੱਥੇ ਜਾਓ, ਆਪਣਾ ਦੇਖੋ, ਮਹਾਰਾਜ ਦੇ ਦਰਸ਼ਨ ਜਿੱਦਾਂ ਕਰੋ ਜਾ ਕੇ, ਪਹੁੰਚ ਕੇ। ਰੋਪੜ ਦੇ ਲਾਗੇ ਪਿੰਡ ਥੱਲੀਆਂ, ਸਵਾਮੀ ਜੀ ਦਾ ਡੇਰਾ ਉੱਥੇ, ਜਿਹਨੂੰ ਮਰਜ਼ੀ ਪੁੱਛ ਲਓ ਜਾ ਕੇ, ਨਹੀਂ ਤੇ ਘਨੌਣੀ ਬਾਰਡਰ ਤੋਂ ਜਿਹਨੂੰ ਮਰਜ਼ੀ ਜਾ ਕੇ ਪੁੱਛ ਸਕਦੇ ਹੋ ਸਵਾਮੀ ਜੀ ਦਾ ਡੇਰਾ। ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਕਰਨਾ, ਤ੍ਰੇਹਨ ਪਰਿਵਾਰਾਂ ਜਾ ਕੇ ਉੱਥੇ ਪਹੁੰਚ ਕੇ ਤੇ ਪਹਿਲੋਂ ਜਾ ਕੇ ਮੌਕਾ ਵੇਖੋ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੋ। ਬਾਮ ਭਾਰਤੀ ਦੀ ਉੱਥੇ ਗੱਦੀ ਹੈ, ਜਿਹੜੇ ਸਾਡੇ ਪਾਕਿਸਤਾਨ 'ਚ ਮੱਗੋਵਾਲ ਦੇ, ਉੱਥੇ ਆ ਕੇ ਉਹਨਾਂ ਨੇ ਡੇਰਾ ਲਾਇਆ।
ਜਗਤ ਗੁਰੂ ਦੂਸਰੀ ਗੱਦੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਤ੍ਰੇਹਨ ਸਾਹਿਬ, ਕੁੱਲ ਦੇ ਵਾਸੀ, ਕੁੱਲ ਦਾ ਨਾਮ ਉੱਚਾ ਕਰਨ ਵਾਲੇ ਕੁੱਲ ਗੁਰੂ, ਜਿਨ੍ਹਾਂ ਦੇ ਨਾਮ ਦੇ ਨਾਲ ਤ੍ਰੇਹਨ ਪਰਿਵਾਰ ਜੁੜੇ ਆ। ਸੋ ਤਰੇਹਨਾਂ ਦੀ ਤਰੇਹਨਾਂ ਦੇ ਗੁਰੂ ਸੋਲਾਂ ਤਰੀਕ ਦਸ ਸੋਲਾਂ ਦਸ ਦੋ ਹਜ਼ਾਰ ਪੱਚੀ ਅਤੇ ਸਤਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਸਾਡੀ ਮੇਲ ਥਲੀ ਕਲਾਂ ਰੋਪੜ ਦੇ ਨਜ਼ਦੀਕ ਮੇਲ ਹੋਣ ਜਾ ਰਹੀ ਹੈ। ਸੋ ਤ੍ਰੇਹਨ ਮੇਰੀਆਂ ਭੈਣਾਂ, ਭਰਾ, ਮਾਤਾ, ਬਜ਼ੁਰਗ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਕਿ ਸਾਰੇ ਮੇਲ ਤੇ ਸਤਾਰਾਂ ਤਰੀਕ ਨੂੰ ਜ਼ਰੂਰ ਪਹੁੰਚੋ। ਸਤਾਰਾਂ ਨੂੰ ਜੇ ਅਸੀਂ ਬਟਾਲਾ ਤੇ ਜਿਵੇਂ ਬੋਲ ਰਹੇ ਹਾਂ ਤੇ ਬਟਾਲਾ ਤੋਂ ਅਸੀਂ ਪੰਜ ਵਜੇ ਚੱਲੀਏ ਤਾਂ ਅੱਠ ਸਾਢੇ ਅੱਠ ਵਜੇ ਅਸੀਂ ਉੱਥੇ ਪਹੁੰਚ ਸਕਨੇ ਹਾਂ। ਸੋ ਨੌਂ ਸਾਢੇ ਨੌਂ ਵਜੇ ਤੱਕ ਅਖੀਰ ਪਹੁੰਚ ਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਦਰਸ਼ਨ ਦੀਦਾਰ ਕਰੋ, ਡੰਡੋਤ ਕਰੋ ਤੇ ਗੁਰੂ ਮਹਾਰਾਜ ਦੀਆਂ ਪ੍ਰਾਪਤੀਆਂ ਪ੍ਰਾਪਤ ਕਰੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।